ਇੱਕ ਮੁਸਲਮਾਨ ਦੱਸਦਾ ਹੁੰਦਾ ਸੀ ਨਾਲ ਸਿਆਲਕੋਟੀਆ, ਉਹ ਕਹਿੰਦਾ ਮੈਂ ਆਪਣੀਆਂ ਕੁੜੀਆਂ ਆਪ ਵੱਢੀਆਂ। ਜਦੋਂ ਪਾਕਿਸਤਾਨ ਰੌਲਾ ਪੈਂਦਾ ਹੁੰਦਾ ਸੀ ਵੀ ਮੁਸਲਮਾਨ ਆ ਗਏ, ਹੱਲਾ ਕਰਤਾ ਮੁਸਲਮਾਨਾਂ ਨੇ, ਤੇ ਧੀਆਂ ਭੈਣਾਂ ਦੀ ਬੇਇੱਜ਼ਤੀ ਕਰਦੇ ਹੁੰਦੇ ਸੀ ਬਹੁਤ ਜ਼ਿਆਦਾ। ਕੁੜੀਆਂ ਹੋਰ ਤੀਵੀਆਂ ਹੋਰ ਪਿੰਡ ਵਿਚਾਲੇ ਖੂਹ ਹੁੰਦਾ ਸੀ ਇੱਕ, ਉਹ ਖੂਹ ਛਾਲਾਂ ਮਾਰ ਦਿੱਤੀਆਂ।
ਉਰੇ ਜਦੋਂ ਆਏ, ਉਰੇ ਵੀ ਤਾਂ ਗੱਲਾਂ ਪਤਾ ਲੱਗਦੀਆਂ ਹੋਣੀਆਂ ਵੀ ਪਾਕਿਸਤਾਨੋਂ ਟ੍ਰੇਨ ਆਈ ਹੈ ਜਾਂ ਵੱਢ ਟੁੱਕ ਹੋ ਗਈ ਹੈ, ਮਾਹੌਲ ਖਰਾਬ ਹੋ ਗਿਆ।
ਪਹਿਲਾਂ ਉਹਨਾਂ ਨੇ ਵੱਢਣਾ ਸ਼ੁਰੂ ਕੀਤਾ। ਇਹ ਜਿਹੜਾ ਰੌਲਾ ਤਾਂ ਨਾ ਆਪਣੇ ਤਾਂ ਪਿਆ, ਸਮਝੋ ਵੀ 15 ਅਗਸਤ ਜਾਂ ਅਗਸਤ ਦੇ ਮਹੀਨੇ ਲਾ ਲਓ ਤੁਸੀਂ।
ਹਾਂਜੀ।
ਫਰੰਟੀਅਰ 'ਤੇ ਰਾਵਲਪਿੰਡੀ ਵੱਲ ਇਹ ਪੈ ਗਿਆ ਸੀ ਮਾਰਚ ਵਿੱਚ। ਦੇਖਿਆ ਵੀ ਹੁਣ ਰੌਲਾ ਰੂਲਾ ਪੈਂਦਾ, ਕੁੱਟ ਕੱਟ ਕੇ ਹਥਿਆਰ ਹਥਿਆਰ ਬਣਾ ਲਏ ਸੀ, ਕਿਰਪਾਨਾਂ, ਬਰਛੇ, ਗੜਾਸੇ, ਇੱਥੋਂ ਤੱਕ ਅਸੀਂ ਤੋਪ ਵੀ ਬਣਾ ਲਈ ਸੀ। ਫਰਵਰੀ ਵਿੱਚ ਹਿੰਦੂ ਲੋਕ ਉੱਠ ਉੱਠ ਕੇ ਸਾਡੇ ਵੱਲ ਆਉਣ ਲੱਗ ਗਏ ਸੀ। ਮੁਸਲਮਾਨਾਂ ਦੇ ਮਾਰੇ ਹੋਏ ਜਾਂ ਕੁੱਟੇ ਹੋਏ ਡਰਦੇ ਆਪਣਾ ਬਾਲ ਬੱਚਾ ਲੈ ਕੇ ਇੱਧਰ ਸਾਡੇ ਵੱਲ ਆਉਣ ਲੱਗ ਗਏ ਸੀ। ਤਾਂ ਅਸੀਂ ਫਿਰ ਲੱਗ ਗਏ ਸੀ ਕਹਿਣ ਵੀ ਜੇ 100 ਬੰਦਾ ਇੱਕ ਪਿੰਡ ਵਿੱਚ ਆ ਜਾਵੇ ਤਾਂ ਅਸੀਂ ਸਾਂਭ ਲਵਾਂਗੇ। ਉਹ ਫਿਰ ਆਪਣੀ ਪਹਿਲੀ ਲਾਈਨ ਵਾਸਤੇ ਗੱਡੀ ਲੈ ਕੇ ਆ ਗਿਆ। ਅਸੀਂ ਉਹ ਗੱਡੀ ਪਰ ਅਸੀਂ ਵੀ ਚੜ੍ਹ ਗਏ। ਉਹ ਕਹਿੰਦੇ ਜਿੰਨੇ ਕੁ ਚੜ੍ਹਨੇ ਚੜ੍ਹ ਜਾਓ। ਆਪਣੀ ਆਪਣੀ ਮਾਂ ਨੂੰ ਤੰਗ ਕਰਨ ਲੱਗ ਗਏ, ਤੂੰ ਹਿੰਦਣੀ ਆ। ਹੁੰਦੀ ਹੁੰਦੀ ਉਹ ਅਖੀਰ ਕੁੜੀ ਨੇ ਫਿਰ ਨਿਆਣਿਆਂ ਤੋਂ ਤੰਗ ਆ ਕੇ ਨਹਿਰ 'ਚ ਛਾਲ ਮਾਰ ਕੇ ਮਰ ਗਈ। ਲੜਾਈ ਲੱਗਣ ਤੋਂ ਪਹਿਲਾਂ ਮੌਤ ਦਾ ਡਰ ਹੁੰਦਾ, ਤੇ ਫੌਜ ਵਾਲੇ ਵੀ ਕਹਿੰਦੇ ਅਸੀਂ ਆਪ ਵੀ ਪਤਾ ਕੇ ਦੇਖ ਲਿਆ। ਜਦੋਂ ਲੜਾਈ ਲੱਗ ਜਾਂਦੀ ਹੈ ਨਾ, ਫਿਰ ਕਹਿੰਦੇ ਮਰੇ ਹੋਏ ਤਾਂ ਹੈਗੇ ਹੀ ਆ।
1947 ਨੂੰ ਤੁਸੀਂ ਆਜ਼ਾਦੀ ਵਾਂਗ ਵੇਖਦੇ ਹੋ ਕਿ ਵੰਡ ਵਾਂਗ ਹੀ ਦੇਖਦੇ ਹੋ? ਸਤਿ ਸ਼੍ਰੀ ਅਕਾਲ ਜੀ, ਮੈਂ ਪ੍ਰਦੀਪ ਧੀਮਾਨ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੇ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ। 15 ਅਗਸਤ 1947 ਕਹਿਣ ਨੂੰ ਤਾਂ ਦੇਸ਼ ਆਜ਼ਾਦ ਹੋ ਗਿਆ, ਪਰ ਉਹ ਲੋਕ ਜੋ ਪਾਕਿਸਤਾਨ ਤੋਂ ਇੱਧਰ ਆਏ ਜਾਂ ਇੱਧਰੋਂ ਜੋ ਗਏ, ਉਹ ਕਦੇ ਵੀ ਉਸ ਵੰਡ ਦੇ ਦਰਦ ਨੂੰ ਭੁਲਾ ਨਹੀਂ ਸਕੇ। ਵੰਡ ਨੇ ਜਿੱਥੇ ਬਹੁਤ ਸਾਰੀਆਂ ਸਾਂਝਾਂ ਉਹਨਾਂ ਤੋਂ ਖੋਹ ਲਈਆਂ, ਉੱਥੇ ਹੀ ਉਹਨਾਂ ਦੇ ਘਰ ਤੇ ਉਹਨਾਂ ਦੀਆਂ ਬਹੁਤ ਸਾਰੀਆਂ ਯਾਦਾਂ ਨੂੰ ਉੱਥੇ ਹੀ ਕੈਦ ਕਰ ਦਿੱਤਾ। ਪੰਜਾਬ ਜੋ ਕਿ ਇੱਕ ਬਾਰਡਰ ਸਟੇਟ ਹੈ, ਜਿਸ ਦਾ ਬਹੁਤ ਸਾਰਾ ਹਿੱਸਾ ਉੱਧਰ ਵੀ ਹੈ, ਕਿਉਂਕਿ ਉੱਧਰ ਵੀ ਇੱਕ ਪੰਜਾਬ ਹੈ, ਉੱਥੋਂ ਬਹੁਤ ਸਾਰੇ ਲੋਕ ਆਏ। ਉਹਨਾਂ ਵਿੱਚੋਂ ਇੱਕ ਸਨ ਸਾਡੇ ਸਰਦਾਰ ਅਜੀਤ ਸਿੰਘ ਜੀ, ਜਿਨ੍ਹਾਂ ਕੋਲੇ ਅੱਜ ਅਸੀਂ ਆਏ ਹੋਏ ਹਾਂ। 1947 ਦਾ ਅੱਖੀਂ ਦੇਖਿਆ ਸੰਤਾਪ ਉਹ ਅੱਜ ਤੁਹਾਡੇ ਨਾਲ ਸਾਂਝਾ ਕਰਨਗੇ। ਜ਼ਰੂਰੀ ਹੈ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਪਤਾ ਲੱਗੇ ਕਿ ਪੰਜਾਬ ਕਿੰਨਾ ਹਾਲਾਤਾਂ ਚੋਂ ਗੁਜ਼ਰਿਆ, ਸਾਡੇ ਆਪਣੇ ਕਿੱਥੇ ਸੀ, ਕਿੱਥੇ ਨੇ ਤੇ ਕਿੱਥੇ ਵਸ ਰਹੇ ਨੇ। ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰਦਾਰ ਅਜੀਤ ਸਿੰਘ ਜੀ ਦਾ।
ਅਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ।
ਬਹੁਤ ਪਹਿਲਾਂ ਸਭ ਤੋਂ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਰੌਲਾ ਪਿਆ ਨਾ ਵੀ ਦੋ ਮੁਲਕ ਹੋ ਜਾਣੇ ਆ, ਪਾਰਟੀਸ਼ਨ ਹੋ ਜਾਣੀ ਆ, ਉਸ ਤੋਂ ਪਹਿਲਾਂ ਦੀ ਹਾਲਾਤ ਗੱਲ ਦੱਸਦੇ ਹਾਂ।
ਜੀ।
ਪਹਿਲਾਂ ਤਾਂ ਅਸੀਂ ਜੋ ਜਿਣਸ ਹੈਗੀ ਸੀ ਉਹ ਸਟੋਰ ਕਰ ਲਈ, ਵੇਚੀ ਨਹੀਂ, ਵੀ ਚੱਲ ਕੰਮ ਆਊਗੇ, ਇੱਥੇ ਹੀ ਰਹਿਣਾ, ਜਾਣਾ ਤਾਂ ਹੈ ਨਹੀਂ।
ਹੂੰ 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 ਹੂੰ
ਅਤੇ ਪੈਸੇ ਤੁਹਾਨੂੰ ਪਤਾ ਵੀ ਹੱਥ 'ਚ ਕਿੰਨੇ ਕੁ ਹੁੰਦੇ ਆ, ਕੁਛ ਨਹੀਂ ਹੁੰਦੇ।
ਜੀ।
ਅੱਜ ਤੁਹਾਨੂੰ ਕਹਿ ਦੇ ਨਿਕਲੋ ਬਾਹਰ, ਅਤੇ ਤੁਹਾਡੇ ਕੋਲ ਪੈਸਾ ਹੈਗਾ ਜਾਂ ਨਹੀਂ ਹੈਗਾ, ਤੁਹਾਨੂੰ ਉਹ ਪੈਸੇ ਬਾਹਰ ਹੋ ਗਏ, ਬੈਂਕ 'ਚ ਹੋਣਗੇ, ਕਿਸੇ ਹੋਰ ਕੋਲ ਹੋਣਗੇ, ਤੁਹਾਡੇ ਕੋਲ ਤਾਂ ਨਹੀਂ ਹੈਗੇ।
ਹੂੰ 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 ਪਰ ਨਿਕਲਣਾ ਪੈਣਾ ਹੈ। ਹੂੰ
ਅਤੇ ਤੁਸੀਂ ਕਿਆ ਕਿਆ ਚੱਕ ਲਓਗੇ, ਕਿਆ ਮੁਸੀਬਤ ਹੋਊਗੀ ਤੁਹਾਡੇ 'ਤੇ, ਕਿੱਦਾਂ ਵਾਪਰੂਗੇ, ਇਹ ਚੀਜ਼ ਦੇਖਣ ਵਾਲੀ ਆ।
ਬਿਲਕੁਲ ਬਿਲਕੁਲ। ਅਜੀਤ ਸਿੰਘ ਜੀ, ਉਮਰ ਕਿੰਨੀ ਸੀ ਉਦੋਂ?
ਮੇਰੀ ਉਮਰ ਕੋਈ 12-13 ਸਾਲ ਦੀ ਸੀ ਉਸ ਵੇਲੇ।
12-13 ਸਾਲ ਦੇ ਬੱਚੇ ਨੂੰ ਬਹੁਤ ਸੋਝੀ ਹੁੰਦੀ ਹੈ।
ਮੈਂ ਪੰਜਵੀਂ 'ਚ ਪੜ੍ਹਦਾ ਸੀ।
ਪੰਜਵੀਂ ਚ ਸੀ।
ਹਾਂ, ਅਤੇ ਗਰਮੀ ਦੀਆਂ ਛੁੱਟੀਆਂ ਹੋਈਆਂ ਹੋਈਆਂ ਸੀ, 2 ਮਹੀਨੇ ਦੇ ਜਿਹੜੇ ਹੁੰਦੀਆਂ, ਇਹ ਛੁੱਟੀਆਂ ਹੁੰਦੀਆਂ ਮੇਰੇ ਖਿਆਲ ਜੁਲਾਈ ਦੇ ਪਹਿਲੇ ਹਫ਼ਤੇ।
ਹੂੰ ਹੂੰ ਅੱਛਾ, ਪਿੰਡ ਕਿਹੜਾ ਸੀ ਜੀ ਆਪਣਾ ਉੱਧਰ?
36 ਚੱਕ, ਜ਼ਿਲ੍ਹਾ ਲਾਇਲਪੁਰ।
36 ਚੱਕ।
ਹਾਂ, GB branch, Gugera branch.
ਹੂੰ
ਇਹ ਪਿੰਡ ਦੇ ਨਾ ਨੰਬਰ ਜਿਹੜੇ ਹੈਗੇ ਆ, ਉਹ ਨਹਿਰ ਦੇ ਨੰਬਰ ਨਾਲ ਲਿਖੇ ਹੋਏ ਤੇ।
ਹਾਂਜੀ ਹਾਂਜੀ, ਰਾਜਸਥਾਨ 'ਚ ਹਲੇ ਵੀ ਇਦਾਂ ਹੀ ਆ, ਨਹਿਰਾਂ ਦੇ ਹਿਸਾਬ ਦੇ ਨਾਲ।
ਨਹਿਰ ਦੇ ਜਿੱਦਾਂ ਨਰਵਾਣਾ ਬ੍ਰਾਂਚ ਆ, ਆਪਣੀ ਸੰਦਰੀ ਲੰਘਦੀ ਆ, ਇਹਦੇ ਲਾਗੇ ਲਾਗੇ ਪਿੰਡ, ਉਹ ਇਹ ਨਰਵਾਣਾ ਬ੍ਰਾਂਚ ਦੇ ਨੰਬਰ ਗਿਣੇ ਜਾਣਗੇ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਇਹ ਜੀਬੀ ਬ੍ਰਾਂਚ ਸੀ ਸਾਡੀ।
ਜੀਬੀ ਬ੍ਰਾਂਚ ਸੀ 36 ਚੱਕ, ਗੁਗੇਰਾ ਬ੍ਰਾਂਚ, ਠੀਕ ਹੈ।
ਹਾਂ, ਗੁਗੇਰਾ ਬ੍ਰਾਂਚ 36 ਚੱਕ। ਹਾਂ, ਅਤੇ 36 ਚੱਕ ਸਾਡਾ ਪਿੰਡ ਸੀ।
ਹੂੰ
ਅਤੇ ਉਦੋਂ ਜਦੋਂ ਰੌਲੇ ਪੈਣ ਲੱਗ ਗਏ, ਫਿਰ ਹਾਲਤ ਸਾਡੀ ਇਹ ਹੋ ਗਈ ਵੀ ਜੋ ਫਸਲ ਹੈਗੀ, ਦਾਣਾ ਫੱਕਾ ਜਿਹੜਾ ਹੈਗਾ, ਉਹ ਸਟੋਰ ਕਰ ਲਓ, ਵੇਚੋ ਨਾ, ਠੀਕ ਹੈ ਨਾ ਜੀ। ਫਿਰ 15 ਅਗਸਤ ਜਦ ਇਹ ਲਾਗੂ ਹੋ ਗਿਆ ਵੀ ਹੁਣ ਆਬਾਦੀ ਵੀ ਬਦਲੂਗੀ, ਅਤੇ ਫਿਰ ਹੁਣ ਪੈਸੇ ਕਿਸੇ ਕਿਸੇ ਕੋਲ ਟਾਵੇਂ ਟਾਵੇਂ ਕੋਲ ਸੀ, ਵਿਕਣੇ ਹੈ ਨਹੀਂ ਸੀ, ਜਿਹੜੀ ਜਿਣਸ ਪਈ ਤੀ ਵਿਕਣੀ ਨਹੀਂ ਸੀ ਹੈਗੀ।
ਜੀ। ਬਿਲਕੁਲ।
ਚਲੋ ਇਹ ਹੋ ਗਈ। ਅੱਛਾ, ਉਦੋਂ ਫਿਰ ਕਿਆ ਹੋਇਆ ਵੀ ਸਾਡਾ ਪਿੰਡ ਦੇ ਨਾਲ ਪਿੰਡ, ਦੋ ਪਿੰਡ ਸੀ ਮੁਸਲਮਾਨ ਦੇ, ਇੱਕ ਸ਼ੇਰਕਾ ਚੱਕ, ਉਹਦਾ ਨੰਬਰ ਤਾਂ ਮੈਨੂੰ ਪਤਾ ਨਹੀਂ, ਇੱਕ ਬਹਾਦਰੇ ਵਾਲ ਸੀ।
ਜੀ। ਹੂੰ
ਅਤੇ ਨਾਲ ਸਾਡਾ ਇੱਕ 35 ਚੱਕ ਸੀ, ਉਹ ਵੀ ਸਾਡਾ ਸੈਣੀ ਬਰਾਦਰੀ ਸੀ, ਅਸੀਂ ਵੀ ਸੈਣੀ ਆ।
ਹੂੰ ਹੂੰ
ਜਿਹੜਾ 37 ਚੱਕ ਸੀ ਉਹ ਜੱਟ ਬਰਾਦਰੀ ਸੀ, ਅਤੇ 34 ਵੀ ਜੱਟ ਬਰਾਦਰੀ ਸੀ।
ਹੂੰ
ਮੈਨੂੰ 34, 35, 36, 37, ਇਹਨਾਂ ਚਾਰਾਂ ਪਿੰਡਾਂ ਦਾ ਨੰਬਰਾਂ ਦਾ ਪਤਾ, ਬਰਾਦਰੀ ਦਾ ਵੀ ਪਤਾ ਵੀ ਕਿਹੜੇ ਕਿਹੜੇ ਰਹਿੰਦੇ ਆ।
ਹੂੰ ਹੂੰ
ਅਤੇ 35 ਲੱਗਦਾ ਸੀ ਸ਼ੇਰ ਕੇ ਚੱਕ ਦੇ ਨਾਲ ਖੇਤ, ਜਿੱਦਾਂ ਹੁਣ ਬਲਾੜਾ ਲੱਗਦਾ ਸਾਡੇ ਨਾਲ, ਇਹ ਲੱਗਦਾ।
ਅੱਛਾ ਜੀ। ਹੂੰ ਹੂੰ
ਅਤੇ ਉੱਥੇ ਫਿਰ ਜਦ ਦੇਖਿਆ ਹੁਣ ਚਲੇ ਜਾਣਾ ਸੀ, ਫਿਰ ਫਸਲ ਦੇ ਵਿੱਚ ਹੁਣ ਫਸਲ ਤਾਂ ਜਿਹੜੀ ਖੜ੍ਹੀ ਆ ਉਹ ਵੱਢਣੀ ਤਾਂ ਹੈ ਨਹੀਂ, ਅਤੇ ਡੰਗਰ ਖੁੱਲ੍ਹੇ ਛੱਡ ਦੇਣੇ।
ਹੂੰ। ਅੱਛਾ, ਪਿੰਡ 'ਚ ਇਕੱਠ ਕਿਵੇਂ ਕਰਦੇ ਸੀ ਉਦੋਂ? ਮਤਲਬ ਪਿੰਡ ਜਦੋਂ ਗੱਲ ਹੋਈ ਵੀ ਹੁਣ ਵੰਡ ਹੋਣੀ ਆ, ਪਿੰਡ ਦੀ ਪੰਚਾਇਤ ਬੈਠਦੀ ਸੀ, ਇਕੱਠੇ ਹੁੰਦੇ ਸੀ ਸੱਥ 'ਚ, ਕਿਵੇਂ ਗੱਲ ਕਿਵੇਂ ਪਹੁੰਚੀ ਤੁਹਾਡੇ ਤੱਕ?
ਨਹੀਂ, ਫਿਰ ਉਹ ਅਸੀਂ ਬਚਣ ਵਾਸਤੇ ਨਾ ਉੱਥੋਂ ਨਕਸ਼ੇ ਨਕਸ਼ੇ ਨਾਲ ਪਿੰਡ ਇਸ ਤਰ੍ਹਾਂ ਕਰਾਸ ਬਣੇ ਹੋਏ, ਚਾਰਾਂ ਦਰਵਾਜ਼ਿਆਂ ਪਰ ਆਪਣੇ ਮੋਰਚੇ ਬਣਾ ਲਏ ਸੀ।
ਨਹੀਂ, ਮਤਲਬ ਉਦੋਂ ਡੌਂਡੀ ਪਿੱਟਦੇ ਹੁੰਦੇ ਸੀ, ਮਨਿਆਦੀ ਕਰਦੇ ਹੁੰਦੇ ਸੀ, ਉਹ ਸਭ ਹੋਇਆ ਤੁਹਾਡੇ ਪਿੰਡ ਵੱਲ?
ਉਹਦੇ ਬਾਰੇ ਨਹੀਂ ਮੈਨੂੰ ਇੰਨਾ ਪਤਾ ਹੈਗਾ।
ਤੁਹਾਨੂੰ ਬਜ਼ੁਰਗਾਂ ਤੋਂ ਪਤਾ, ਘਰ ਦੇ ਵੱਡਿਆਂ ਤੋਂ ਪਤਾ ਲੱਗਿਆ ਵੀ ਹੁਣ ਮੁਲਕ ਬਣਨਾ ਹੈ?
ਹਾਂਜੀ, ਗੱਲਾਂ ਬਾਤਾਂ ਕਰਦੇ ਪਤਾ ਲੱਗ ਵੀ ਆਹ ਗੱਲ ਆ। ਜਾਣੀ ਕੁਛ ਇਹੋ ਜਿਹਾ ਸਿਸਟਮ, ਉੜੀ ਉਡਾਈ ਗੱਲ ਮਿਲਦੀ ਸੀ। ਇੱਕ 35 ਚੱਕ ਸੀ, ਉੱਥੇ ਰੇਡੀਓ ਹੁੰਦਾ ਸੀ, ਉਹ ਸੁਣਦੇ ਹੁੰਦੇ ਸੀ, ਉਹ ਫਿਰ ਸਾਨੂੰ ਦੱਸਦੇ ਸੀ।
ਅੱਛਾ।
ਸਾਡੇ ਪਿੰਡ 'ਚ ਡਾਕਖਾਨਾ ਸੀ, 35 ਡਾਕਖਾਨਾ ਨਹੀਂ ਸੀ ਹੈਗਾ। ਉਹ ਇੱਕ ਮੈਸੇਂਜਰ ਹੁੰਦਾ ਸੀ ਜਿਹੜਾ ਡਾਕ ਚਿੱਠੀ ਲਿਜਾਣ ਵਾਲਾ, ਉਹ ਦੱਸਦੇ ਉਹ ਖਬਰ ਦੱਸਦੇ ਕਰਦਾ ਸੀ 35 ਦਾ।
ਕੋਈ ਗੱਲ
ਉਹ 35 ਦੇ ਖੇਤਾਂ ਦੇ ਨਾਲ ਮੁਸਲਮਾਨਾਂ ਦਾ ਪਿੰਡ ਲੱਗਦਾ ਸ਼ੇਰਕਾ, ਉੱਥੇ ਨਾਲ ਲੱਗਦੇ ਸੀਗੇ। ਉਹ ਡੰਗਰ ਖੁੱਲ੍ਹੇ ਛੱਡ ਦਿੱਤੇ।
ਅੱਛਾ।
ਦੋ ਬਲਦ ਸੀ ਬਹੁਤ ਕੰਮ ਦੇ ਵੱਛੇ। ਉਹ ਇੱਕ ਸ਼ੇਰਕਿਆਂ ਦਾ ਚੌਧਰੀ ਹੁੰਦਾ ਸੀ, ਇੱਕ ਸ਼ਾਮੂ ਚੱਕ ਦਾ ਚੌਧਰੀ ਹੁੰਦਾ ਸੀ ਮੁਸਲਮਾਨ। ਅੰਗਰੇਜ਼ਾਂ ਨੇ ਪਿੰਡਾਂ 'ਚ ਚੌਧਰੀ ਛੱਡੇ ਹੋਏ ਸੀ, ਆਪਣੇ ਮਜਿਸਟਰੇਟ ਰੱਖੇ ਹੋਏ ਬਗੈਰ ਤਨਖਾਹ 'ਤੇ।
ਹੂੰ ਹੂੰ
ਉਹਨਾਂ ਨੂੰ ਇਹ ਤਾਂ ਸਰਕਾਰ ਨੂੰ ਇਹ ਤਾਂ ਵੀ ਤਨਖਾਹ ਨਹੀਂ ਦੇਣੀ ਪੈਂਦੀ, ਅਤੇ ਜਿਹੜੇ ਚੌਧਰੀ ਬਣਦੇ ਸੀ ਸਾਡੀ ਚੌਧਰ ਬਣਦੀ ਆ। ਠੀਕ ਹੈ ਨੀ। ਉਹ ਸ਼ਾਮੂ ਚੱਕ ਵਾਲੇ ਦੋ ਬਲਦ ਸਾਡੇ ਲੈ ਗਏ ਉਹ ਉੱਥੇ ਖੇਤਾਂ ਵਿੱਚੋਂ ਫੜ ਕੇ।
ਹੂੰ ਹੂੰ
ਰੌਲਾ ਪੈ ਗਿਆ ਬਲਦ ਬੱਛੇ ਚੱਕ ਲਏ ਕਿ ਬੱਛੇ ਚੋਰੀ ਕਰ ਲਏ ਚੱਲ ਲੜ ਕੇ। ਜਿਹੜਾ ਸ਼ੇਰਕੇ ਚੱਕ ਵਾਲਾ ਸੀ, ਉਹਨੇ ਪੁੱਛਿਆ ਉਹਨਾਂ ਮੁੰਡਿਆਂ ਨੂੰ ਵੀ ਤੁਸੀਂ ਬਲਦ ਕਿੱਥੋਂ ਲਈ ਜਾਂਦੇ ਆ? ਕਹਿੰਦਾ ਅਸੀਂ ਮੁੱਲ ਲਿਆਂਦੇ ਹਾਂ। ਉਹ ਕਹਿ ਕੇ ਚਲਾ ਗਿਆ। ਗਾਹਾਂ ਲੰਘ ਗਏ ਉਹ ਸ਼ਾਮੂ ਚੱਕ ਵੱਲ। ਜਦ ਸਾਨੂੰ ਪਤਾ ਲੱਗਿਆ 36 ਵਾਲਿਆਂ ਨੂੰ, ਸਾਡੇ ਚੌਧਰੀ ਨਾਲ ਚੰਗੀ ਗੱਲਬਾਤ ਸੀ, ਸ਼ੇਰਕੇ ਵਾਲੇ ਦਾ ਚੌਧਰੀ ਤਾਂ ਜਿਹੜਾ ਉਹਨੇ ਚੰਗੀ ਗੱਲਬਾਤ ਸੀ।
ਜੀ।
ਅਸੀਂ ਕਿਆ ਕਰਿਆ, ਜਿਉਂ ਇਕੱਠੇ ਹੋਏ ਆ ਉਹਨਾਂ ਦੇ ਡੰਗਰ ਫੜ ਲਿਆਂਦੇ, ਮੱਝਾਂ ਚਾਰ ਦੇ ਤਿੰਨ ਜਣੇ। ਉਹਦੇ ਵਿੱਚ ਜਿਹੜਾ ਚੌਧਰੀ ਸੀ ਸ਼ੇਰਕੇ ਦਾ, ਉਹਦਾ ਭਤੀਜਾ ਸੀ, ਉਹ ਵੀ ਵਿੱਚ ਲਿਆਂਦਾ ਨਾਲ ਅਸੀਂ ਆਏ ਹੋਏ ਜੀ, ਲਿਆਂਦੇ ਫਿਰ ਸਾਡੇ ਪਿੰਡ 36 ਚੱਕ ਲਿਆਂਦੇ ਹੋਏ। ਕਈ ਕਹਿਣ ਜੀ ਮਾਰ ਦੇਣਾ, ਐਂ ਕਰਨਾ, ਐਂ ਕਰਨਾ। ਅਤੇ ਬਜ਼ੁਰਗ ਅਬਦੁਲ ਜੀ ਸਮਾਧ ਦਾ ਸਪੂਰਨ ਸਿੰਘ ਬਾਬਾ ਜੀ ਇਹ ਕਹਿੰਦਾ ਵੀ ਦੇਖੋ ਕੁਛ ਨਾ ਹੋਸ਼, ਛੇੜਨਾ ਨਹੀਂ, ਮਾਰਨਾ ਨਹੀਂ, ਕੁਛ ਨਹੀਂ ਕਹਿਣਾ, ਉਹਨਾਂ ਨੂੰ ਸੁਨੇਹਾ ਦੇ ਦਿਓ ਵੀ ਸਾਡੀ ਚੀਜ਼ ਲਿਆ ਦਿਓ, ਆਪਣੀ ਲੈ ਜਾਓ।
ਜੀ। ਆਪਣੀ ਲੈ ਲਓ।
ਅੱਛਾ, ਉਹ ਫਿਰ ਕਹਿੰਦਾ ਮੈਂ ਉਹਨਾਂ ਮੁੰਡੇ, ਫਿਰ ਚੌਧਰੀ ਦੱਸਦਾ ਸੀ, ਕਹਿੰਦਾ ਮੈਂ ਉਹਨਾਂ ਮੁੰਡਿਆਂ ਨੂੰ ਪੁੱਛਿਆ ਵੀ, ਉਹ ਕਹਿੰਦੇ ਅਸੀਂ ਮੁੱਲ ਲਿਆਂਦੇ। ਚਲੋ ਕੀਤਾ। ਫਿਰ ਉਹਨਾਂ ਨੇ ਕਿਆ ਕਰਿਆ, ਉਹ ਬਹੁਤ ਮੰਗਵਾਏ ਉੱਥੋਂ ਅਤੇ ਅਸੀਂ ਉਹਨਾਂ ਦੇ ਡੰਗਰ ਛੱਡਤੇ, ਬੰਦੇ ਵੀ ਚਲੇ ਗਏ। ਠੀਕ ਆ, ਗੱਲ ਮੁੱਕੀ। ਉਹ ਤੋਂ ਬਾਅਦ ਫਿਰ ਥੋੜ੍ਹੇ ਚਿਰ ਬਾਅਦ ਫਿਰ ਉੱਠਣ ਲੱਗੇ, ਅਸੀਂ ਤਾਂ ਆ ਗਏ ਸੀ।
ਤੁਸੀਂ ਆ ਗਏ ਸੀ?
ਹਾਂ, ਉਦੋਂ ਜਿਹੜੇ ਆਰਮੀ 'ਚ ਤਾਂ ਨਾ ਕੋਈ ਵੀ, ਉਹ ਲਾਗੇ ਆਰਮੀ ਵਾਲੇ ਰਹਿੰਦੇ ਸੀ, ਉਹ ਆਪਣੀ ਫੈਮਿਲੀ ਕੱਢਣ ਵਾਸਤੇ ਸਰਕਾਰ ਵੱਲੋਂ ਗੱਡੀ ਮਿਲਦੀ ਸੀ ਉਹਨਾਂ ਨੂੰ।
ਜੀ।
ਵੀ ਆਪਣੀ ਫੈਮਿਲੀ ਨੂੰ ਕੱਢ ਲਿਆਓ ਤੁਸੀਂ। ਅਤੇ ਗੱਡੀ ਪਿੰਡ 'ਚ ਚਲੀ ਗਈ। ਕੋਈ ਫੌਜੀ ਹੈਗਾ ਸੀ, ਉਹਦੀ ਫੈਮਿਲੀ ਸਾਡੇ ਪਿੰਡ 'ਚ, ਉਹ ਸਾਡੇ ਪਿੰਡ 'ਚ ਵਿਆਹਿਆ ਹੋਇਆ ਸੀ। ਉਹ ਫਿਰ ਆਪਣੀ ਫੈਮਿਲੀ ਲੈਣ ਵਾਸਤੇ ਗੱਡੀ ਲੈ ਕੇ ਆ ਗਿਆ। ਅਸੀਂ ਉਹ ਗੱਡੀ ਪਰ ਅਸੀਂ ਵੀ ਚੜ੍ਹ ਗਏ। ਉਹ ਕਹਿੰਦੇ ਜਿੰਨੇ ਕੁ ਚੜ੍ਹਨੇ ਚੜ੍ਹ ਜਾਓ। ਉਹ ਸਾਨੂੰ 36 ਤੋਂ ਲੈ ਕੇ ਲਾਹੌਰ ਲੈ ਆਏ।
ਅੱਛਾ ਜੀ।
ਹੋਰ ਵੀ ਬੰਦੇ ਖਾਸੇ ਚੜ੍ਹ ਗਏ। ਉਹਨੂੰ ਕੁਛ ਪੈਸੇ ਦਿੱਤੇ, ਉਹ ਲਿਆਜੋ ਲਿਆਜੋ ਲਿਆ, ਜਿੰਨੇ ਕੁ ਚੜ੍ਹ ਕੇ ਚੜ੍ਹ ਗਏ ਜੀ।
ਜੀ।
ਅਤੇ ਅਸੀਂ ਚਾਰ ਜੀਅ ਤੇ, ਮੈਂ, ਮੇਰੇ ਤੋਂ ਵੱਡਾ ਭਰਾ ਅਤੇ ਇੱਕ ਚਾਚੇ ਦਾ ਮੁੰਡਾ ਉਹ ਹੈਗਾ ਜੇ, ਅਤੇ ਚਾਚੇ ਦੀ ਕੁੜੀ, ਉਹਦੀ ਡੈਥ ਹੋ ਗਈ। ਹੁਣ ਉਹ ਮੈਂ ਕਹਿੰਦੇ ਅਸੀਂ ਤਿੰਨ ਜਣੇ ਰਹਿੰਦੇ ਹਾਂ, ਦੋ ਹੀ ਰਹਿੰਦੇ ਬਸ, ਤਿੰਨ ਨਹੀਂ, ਦੋ ਰਹਿੰਦੇ ਆ, ਦੋ ਦੀ ਡੈਥ ਹੋ ਗਈ। ਲਾਹੌਰ 'ਤੇ ਆ ਕੇ ਰਾਤ ਰਹੇ ਅਸੀਂ ਆਰਮੀ ਵਾਲੇ ਕੋਲ, ਉਹਨਾਂ ਰੋਟੀ ਪਾਣੀ ਉਹਨਾਂ ਨੇ ਖਿਲਾਇਆ। ਉਹ ਤੋਂ ਬਾਅਦ ਫਿਰ ਜੀ ਗੱਡੀ ਤੁਰੀ, ਅੰਬਾਲੇ ਲੈ ਗਏ ਸਾਨੂੰ।
ਅੱਛਾ, ਲਾਹੌਰ ਮਾਹੌਲ ਕੀ ਵੇਖਿਆ ਜਦੋਂ ਤੁਸੀਂ ਪਹੁੰਚੇ ਲਾਹੌਰ, ਕੀ ਮਾਹੌਲ ਸੀ ਉਦੋਂ?
ਲਾਹੌਰ ਤਾਂ ਫਿਰ ਆਰਮੀ ਵਾਲੇ ਚਲੇ ਗਏ, ਮਾਹੌਲ ਦਾ ਸਾਨੂੰ ਪਤਾ ਹੀ ਨਹੀਂ ਲੱਗਿਆ ਨਾ। ਤੁਹਾਨੂੰ ਪਤਾ ਵੀ ਆਰਮੀ ਵਾਲੇ ਵੱਖਰੇ ਰਹਿੰਦੇ ਹੁੰਦੇ ਆ, ਉਹ ਤਾਂ ਸਿਵਲ ਨਾਲ ਕੱਟ ਆਫ ਹੁੰਦੇ ਆ।
ਹੂੰ ਹੂੰ ਹਾਂਜੀ ਹਾਂਜੀ।
ਉਹਨੇ ਦਿਖਣ ਦਿੱਤਾ ਸਾਨੂੰ ਅਤੇ ਨਾ ਸਾਨੂੰ ਐਡੀ ਸੂਝ ਬੂਝ ਹੈਗੀ ਸੀ।
ਠੀਕ ਹੈ।
ਅਤੇ ਸਾਨੂੰ ਲੈ ਗਏ ਅੰਬਾਲਾ।
ਡਰ ਲੱਗਦਾ ਸੀ ਮਾਹੌਲ ਵੇਖ ਕੇ?
ਨਾ, ਡਰ ਉਹਨਾਂ ਕਰਕੇ ਨਹੀਂ ਤਾਂ ਸਾਨੂੰ ਲੱਗਦਾ
ਵੀ ਚਲੋ ਆਰਮੀ ਵਾਲੇ ਆ।
ਵੀ ਸਾਡੀ ਆਰਮੀ ਉਹਦੇ ਹਿਫਾਜ਼ਤ ਵਿੱਚ ਆ। ਉਹਨਾਂ ਸਾਨੂੰ ਬਾਬਾ ਨਹਾਉਣ ਧੋਣ ਨੂੰ ਰੋਟੀ ਪਾਣੀ ਦਿੱਤਾ। ਇੱਕ ਰਾਤ ਰਹੇ ਅਸੀਂ ਸਾਰਿਆਂ ਨੂੰ ਜਿੰਨੇ ਵੀ ਹੈਗੇ ਤੇ ਡਰ ਵਾਲੀ ਤਾਂ ਕੋਈ ਗੱਲ ਹੀ ਨਹੀਂ ਸੀ ਹੈਗੀ ਕਿ ਆਰਮੀ ਜੋ ਹੈਗੀ ਸੀਗੀ।
ਹੂੰ ਹੂੰ ਜੀ।
ਅਤੇ ਅੰਬਾਲੇ 'ਤੇ ਫਿਰ ਅਸੀਂ ਆਪਣੇ ਪਿੰਡ ਆਏ ਪੰਚਕੂਲਾ।
ਹੂੰ
ਪੰਚਕੂਲੇ 'ਤੇ ਫਿਰ ਆਏ ਅਸੀਂ ਭੱਠਾ ਸਾਹਿਬ, ਰਾਤ ਰਹੇ।
ਹੂੰ
ਗੁਰਦੁਆਰਾ ਰੋਪੜ ਕੋਲ ਭੱਠਾ ਸਾਹਿਬ ਗੁਰਦੁਆਰਾ, ਸ਼ਾਇਦ ਤੁਸੀਂ ਜਾਣਦੇ ਹੋਣੇ ਆ।
ਜੀ, ਹੈਗਾ ਜੀ।
ਰਾਤ ਰਹੇ ਉੱਥੇ। ਫਿਰ ਸਾਡਾ ਪੁਰਾਣਾ ਪਿੰਡ ਸੀ ਖੇੜੀ ਸਲਾਬਤਪੁਰ, ਰੋਪੜ 'ਤੇ ਮੇਰਾ 5-6 ਮੀਲ ਆ।
ਅੱਛਾ ਜੀ। ਹੂੰ
ਉਹ ਫਿਰ ਸਾਡੇ ਘਰਦਿਆਂ ਨੂੰ ਪਤਾ ਲੱਗ ਗਿਆ, ਜਿਹੜੇ ਸਾਡੇ ਵਿੱਚੋਂ ਇੱਧਰ ਰਹਿੰਦੇ ਸੀ, ਉਹ ਫਿਰ ਸਾਨੂੰ ਖੇੜੀ ਲੈ ਗਏ।
ਹੂੰ
ਅਸੀਂ ਚਾਰੇ ਜੀ ਖੇੜੀ ਚਲੇ ਗਏ।
ਜੀ। ਅੱਛਾ, ਉਸ ਤੋਂ ਪਹਿਲਾਂ ਬਾਰੇ ਦੱਸੋ, ਆਪਣੇ ਬਚਪਨ ਬਾਰੇ। 47 ਤੋਂ ਪਹਿਲਾਂ ਦਾ ਕੀ ਮਾਹੌਲ ਸੀ, ਕਿਵੇਂ ਆਉਂਦੇ ਜਾਂਦੇ ਸੀ, ਆਮ ਸੀ ਜਾਂ ਆਪਣੇ ਬਚਪਨ ਦੀ ਕੋਈ ਗੱਲ ਜਿਹੜੀ ਅੱਜ ਵੀ ਚੇਤੇ ਕਰਦੇ ਹੋ?
ਉਸ ਵੇਲੇ ਮਾਹੌਲ ਸਿੰਪਲ ਜਿਹਾ ਸੀ ਬਹੁਤਾ ਹੀ। ਆਵਾਜਾਈ ਕੋਈ ਐਡੀ ਖਾਸ ਨਹੀਂ ਸੀ ਹੈਗੀ। ਕਿਸੇ ਨੇ ਤੁਰ ਕੇ ਚਲੇ ਜਾਣਾ ਦੂਜੇ ਦੂਜੇ ਪਿੰਡ, ਕਿਸੇ ਨੇ ਘੋੜੀ ਪਰ ਚਲੇ ਜਾਣਾ। ਵੱਧ ਤੋਂ ਵੱਧ ਘੋੜੀ ਤੇਜ਼ ਰਫ਼ਤਾਰ ਸੀ, ਜਿੱਦਾਂ ਹੁਣ ਮੋਟਰਸਾਈਕਲ ਕਹਿ ਲਓ, ਗੱਡੀ ਕਹਿ ਲਓ, ਕਾਰ ਕਹਿ ਲਓ, ਉਦੋਂ ਘੋੜੀ ਸੀਗੀ। ਜੇ ਕੋਈ ਆਉਣਾ ਜਾਂਦਾ ਹੈਗਾ ਸੀ ਤਾਂ ਘੋੜੀ ਪਰ ਜਾਂਦਾ ਸੀ। ਬਲਕਿ ਖੇਤਾਂ ਨੂੰ ਵੀ ਕਈ ਵਾਰ ਘੋੜੀ ਪਰ ਹੀ ਜਾਈਦਾ ਸੀ।
ਜੀ।
ਜਿਹੜੇ ਦੂਰ 'ਤੇ ਖੇਤ ਤੇ ਉਹਨਾਂ ਨੇ ਇੱਕ ਦੋ ਗੇੜ ਲਾਉਣੇ ਅਤੇ ਉਹ ਘੋੜੀ ਪਰ ਲਾਉਂਦੇ ਸੀ।
ਹੂੰ ਹੂੰ
ਆਵਾਜਾਈ ਦਾ ਸਾਧਨ ਇਹੀ ਸੀ।
ਹੂੰ
ਅਤੇ ਪੜ੍ਹਨ ਦਾ ਸਕੂਲ ਸਾਡਾ ਸਕੂਲ ਦੇ ਵਿੱਚੇ ਸੀ, ਪਿੰਡ ਦੇ ਨਾਲੇ ਸੀ ਸਕੂਲ, ਪਿੰਡ ਦੇ ਵਿੱਚੇ ਸੀ ਪੰਜਵੀਂ ਤੱਕ।
ਅੱਛਾ, ਪਿੰਡ ਦੇ ਕੋਲ ਸੀ।
ਅਸੀਂ ਬੱਸ 'ਤੇ ਚੱਕਣੇ, ਸਕੂਲ ਚਲੇ ਜਾਣਾ ਬਸ।
ਹੂੰ।
ਦੋ ਮਾਸਟਰ ਸਾਡੇ ਪਿੰਡ ਦੇ ਤੇ ਸਕੂਲ ਦੇ।
ਅੱਛਾ ਜੀ।
ਹਾਂ, ਉਹਨਾਂ ਕੋਲ ਪੜ੍ਹਾਉਂਦੇ ਪੜ੍ਹਦੇ ਰਹੇ ਸਾਨੂੰ। ਗਰਮੀ ਦੀਆਂ ਛੁੱਟੀਆਂ ਹੋ ਗਈਆਂ, ਫਿਰ ਗਏ ਨਹੀਂ ਹੈਗੇ। ਹਾਂ, ਅਤੇ ਇਹ ਤਾਂ ਹੋ ਗਈ ਤੁਹਾਡੀ ਪਿੰਡ ਦੀ ਗੱਲ। ਫਿਰ ਉੱਠਣ ਦੀ ਗੱਲ, ਜਦ ਉੱਠ ਕੇ ਤੁਰ ਪਏ, ਫਿਰ ਕਿਆ ਹੋਇਆ, ਇੱਕ ਪੜਾਅ ਚਲੇ ਗਿਆ, ਦੂਜੇ ਪੜਾਅ ਨੂੰ ਉਹ ਜਿਹਦੇ ਮੁੰਡੇ ਘੇਰੇ ਸੀ ਅਸੀਂ, ਬਹੁਤ ਚੋਰੀ ਕਰਕੇ ਲੈ ਗਏ ਸੀ। ਇਹ ਗੱਲ ਦੱਸਣ ਵਾਲੀ ਆ।
ਜੀ।
ਉਹਨੇ ਫਿਰ ਸਾਡੇ 'ਤੇ ਹਮਲਾ ਕੀਤਾ।
ਅੱਛਾ।
ਕਾਫਲੇ 'ਤੇ।
ਲਾਗ ਡਾਟ 'ਚ ਉਹਨੇ ਤੁਹਾਡੇ ਤੇ ਹਮਲਾ ਕੀਤਾ।
ਉਹ ਵੀ ਲਾਡ ਕਰਕੇ। ਉਹਦੇ ਵਿੱਚ ਇੱਕ ਭਤੀਜਾ ਸੀ
ਅੱਛਾ।
ਜਿਹਨੇ ਹਮਲਾ ਕੀਤਾ। ਹਮਲਾ ਕੀਤਾ ਹੋਇਆ, ਉਹ ਕੁਦਰਤੀ ਅਸੀਂ ਪਹਿਲਾਂ ਹੀ ਜਦ ਦੇਖਿਆ ਵੀ ਹੁਣ ਰੌਲਾ ਰੂਲਾ ਪੈਂਦਾ, ਕੁੱਟ ਕੱਟ ਕੇ ਹਥਿਆਰ ਹਥਿਆਰ ਬਣਾ ਲਏ ਸੀ, ਕਿਰਪਾਨਾਂ, ਬਰਛੇ, ਗੜਾਸੇ, ਇੱਥੋਂ ਤੱਕ ਅਸੀਂ ਤੋਪ ਵੀ ਬਣਾ ਲਈ ਸੀ। ਅਤੇ ਉਹ ਜਦੋਂ ਉਹ ਆ ਗਏ ਗੱਡੀ ਲੈ ਕੇ, ਅਤੇ ਉਹ ਜਦ ਉਹ ਆਪਣੇ ਮੋਰਚਾਬੰਦੀ ਕਰਦੇ ਆ, ਸਾਡੇ ਬੰਦੇ ਨੇ ਟਾਹਲੀ ਨਾਲ ਬੰਨ੍ਹ ਕੇ ਉਹ ਤੋਪ ਚਲਾ ਦਿੱਤੀ।
ਜੀ।
ਉਹਦੇ 'ਚ ਗੋਲੀਆਂ ਗੋਲੀਆਂ ਪਾਈਆਂ, ਉਹ ਕੁਦਰਤੀ ਨਿਸ਼ਾਨਾ ਉਹਦੀ ਗੱਡੀ ਨੂੰ ਲੱਗਾ। ਗੱਡੀ ਚੱਕ ਤੀ। ਗੱਡੀ ਚੱਕਣ ਦੇ ਨਾਲ ਉਹਦਾ ਭਤੀਜਾ ਮਰ ਗਿਆ। ਅਤੇ ਜਦੋਂ ਮੁਸਲਮਾਨਾਂ ਨੂੰ ਇਹੋ ਜਿਹੀ ਹਾਲਤ ਹੋ ਜਾਵੇ, ਫਿਰ ਇਹ ਖੜ੍ਹਦੇ ਨਹੀਂ ਹੈਗੇ। ਭਾਜੜ ਪੈ ਜਾਵੇ ਮੁਸਲਮਾਨਾਂ ਦੇ ਨੂੰ, ਫਿਰ ਇਹ ਖੜ੍ਹਦੇ ਨਹੀਂ ਹੈਗੇ। ਆਪਣੇ ਬੰਦੇ ਖੜ੍ਹ ਜਾਂਦੇ ਆ ਫਿਰ ਵੀ ਚਲੋ ਦੇਖਦੇ ਆ, ਉਹ ਭੱਜ ਗਏ, ਚਲੇ ਗਏ। ਆਹ ਤਾਂ ਹਾਦਸਾ ਹੋਇਆ ਉਦੋਂ।
ਜੀ।
ਇਹ ਅਸੀਂ ਨਹੀਂ ਦੇਖਿਆ, ਸਾਡੇ ਬਜ਼ੁਰਗ ਦੱਸਦੇ ਹੁੰਦੇ ਸੀ।
ਉਹ ਦੱਸਦੇ।
ਹਾਂ, ਅਸੀਂ ਤਾਂ ਪਹਿਲਾਂ ਆ ਗਏ ਸੀ ਨਾ, ਫਿਰ ਇੱਧਰ ਨੂੰ ਗਏ। ਹਾਂ, ਅਤੇ ਆਹ ਗੱਲ ਆ।
ਉਰੇ ਜਦੋਂ ਆਏ, ਉਰੇ ਵੀ ਤਾਂ ਗੱਲਾਂ ਪਤਾ ਲੱਗਦੀਆਂ ਹੋਣੀਆਂ ਵੀ ਪਾਕਿਸਤਾਨੋਂ ਟ੍ਰੇਨ ਆਈ ਹੈ ਜਾਂ ਵੱਢ ਟੁੱਕ ਹੋ ਗਈ ਹੈ, ਮਾਹੌਲ ਖਰਾਬ ਹੋ ਗਿਆ।
ਉੱਥੇ ਹੁੰਦਾ ਸੀ ਵੀ ਇੱਕ ਦੋ ਟ੍ਰੇਨਾਂ ਇੱਧਰੋਂ ਪਹਿਲਾਂ ਉਹਨਾਂ ਨੇ ਵੱਢਣਾ ਸ਼ੁਰੂ ਕੀਤਾ। ਇਹ ਜਿਹੜਾ ਰੌਲਾ ਤਾਂ ਨਾ ਆਪਣੇ ਤਾਂ ਪਿਆ, ਸਮਝੋ ਵੀ 15 ਅਗਸਤ ਜਾਂ ਅਗਸਤ ਦੇ ਮਹੀਨੇ ਲਾ ਲਓ ਤੁਸੀਂ, ਠੀਕ ਹੈ ਨੀ, ਫਰੰਟੀਅਰ 'ਤੇ ਰਾਵਲਪਿੰਡੀ ਵੱਲ ਇਹ ਪੈ ਗਿਆ ਸੀ ਮਾਰਚ ਵਿੱਚ।
ਹਾਂਜੀ ਹਾਂਜੀ। ਅੱਛਾ ਜੀ।
ਜਿਹੜੀ ਲਾਇਲਪੁਰ ਜ਼ਿਲ੍ਹਾ ਜਿਹੜਾ ਇਹ ਬੁਰਾ ਥਾ, ਉੱਧਰ ਪੈ ਗਿਆ ਮਾਰਚ ਵਿੱਚ ਪੈ ਗਿਆ ਸੀ, ਮਤਲਬ ਫਰਵਰੀ ਵਿੱਚ। ਫਰਵਰੀ ਵਿੱਚ ਹਿੰਦੂ ਲੋਕ ਉੱਠ ਉੱਠ ਕੇ ਸਾਡੇ ਵੱਲ ਆਉਣ ਲੱਗ ਗਏ ਸੀ। ਮੁਸਲਮਾਨਾਂ ਦੇ ਮਾਰੇ ਹੋਏ ਜਾਂ ਕੁੱਟੇ ਹੋਏ, ਡਰਦੇ ਆਪਣਾ ਬਾਲ ਬੱਚਾ ਲੈ ਕੇ ਇੱਧਰ ਸਾਡੇ ਵੱਲ ਆਉਣ ਲੱਗ ਗਏ ਸੀ। ਅਸੀਂ ਫਿਰ ਲੱਗ ਗਏ ਸੀ ਕਹਿਣ ਵੀ ਜੇ 100 ਬੰਦਾ ਇੱਕ ਪਿੰਡ ਵਿੱਚ ਆ ਜਾਵੇ ਤਾਂ ਅਸੀਂ ਸਾਂਭ ਲਵਾਂਗੇ ਉੱਧਰੋਂ। ਇਹ ਜਿਹੜੀ ਉੱਠਣ ਤੋਂ ਪਹਿਲਾਂ ਦੀਆਂ ਗੱਲਾਂ ਹੈ।
ਜੀ।
ਉਹ ਤੋਂ ਬਾਅਦ ਫਿਰ ਅਸੀਂ ਤਾਂ ਪਹਿਲਾਂ ਆ ਗਏ ਸੀ, ਫਿਰ ਗੱਡੀਆਂ ਵਾਲੇ ਤੁਰ ਪਏ ਉੱਥੋਂ ਤੀਜੇ ਸਟੈਪ 'ਤੇ ਹੌਲੀ ਹੌਲੀ ਸਟੈਪ ਬਾਏ ਸਟੈਪ ਕਰਦੇ ਆਉਂਦੇ ਆਏ। ਰਸਤੇ 'ਚ ਜਿੱਥੇ ਰਾਤ ਪੈ ਜਾਣੀ ਠਹਿਰ ਜਾਣਾ, ਕੱਖ ਪਾਣੀ ਲੋਕਾਂ ਦੇ ਖੇਤਾਂ 'ਤੇ ਵੱਢ ਲਿਆਉਣੇ ਇਹਨਾਂ ਨੇ, ਅਤੇ ਰੋਟੀ ਪਾਣੀ ਜੋਗੇ ਆਪਣੇ ਆਪਣੇ ਗੱਡੀਆਂ ਪਰ ਸਮਾਨ ਰੱਖਿਆ ਹੋਇਆ ਤਾਂ ਦੋ ਦੋ ਚਾਰ ਚਾਰ ਮਣ ਆਟਾ ਜਾਂ ਹੋਰ ਦਾਲ ਫੱਕਾ ਬਣਾ ਬਣਾ ਕੇ ਮਹੀਨੇ ਵਿੱਚ ਇੱਥੇ ਪਹੁੰਚੇ ਸੀ, ਮਹੀਨੇ 'ਤੇ ਵੀ ਮੇਰੇ ਖਿਆਲ। ਅਤੇ ਉੱਥੇ ਫਿਰ ਆ ਕੇ ਬਜ਼ੁਰਗ ਦੱਸਦੇ ਆ ਵੀ ਰਸਤੇ 'ਚ ਇੱਕ ਪੁਲ ਆਉਂਦਾ ਸੀ, ਉੱਥੇ ਇੱਕ ਬ੍ਰੇਕ ਲੱਗਦੀ ਸੀ ਬਹੁਤੀ।
ਹੂੰ।
ਇਹ ਹੌਲੀ ਹੌਲੀ ਬੰਦੇ ਬਲ ਬਣਦੇ ਹੁੰਦੇ ਸੀ ਉੱਥੇ।
ਹਾਂਜੀ ਹਾਂਜੀ।
ਉੱਥੇ ਵੀ ਬਿਮਾਰੀ ਪੈ ਗਈ ਬਹੁਤ ਜ਼ਿਆਦਾ, ਕਿਉਂ ਇਕੱਠ ਜ਼ਿਆਦਾ ਹੋ ਗਿਆ ਅਤੇ ਸਹੂਲਤ ਹੈ ਨਹੀਂ ਸੀ, ਪਾਣੀ ਪੂਣੀ ਵੀ ਦੂਜਾ ਹੀ ਪੀਣਾ ਅਤੇ ਬਿਮਾਰੀ ਖਾਸੀ ਪਈ ਉੱਥੇ, ਨੁਕਸਾਨ ਖਾਸਾ ਹੋਇਆ।
ਹੂੰ। ਹੂੰ। ਹੂੰ।
ਫਿਰ ਉੱਥੇ ਮੇਰੇ ਖਿਆਲ ਦੋ ਰਾਤਾਂ ਖਬਰੇ ਦੋ ਰਹੇ ਆ ਕਾਫਲਾ, ਫਿਰ ਹੌਲੀ ਹੌਲੀ ਉਹ ਪੁਲ ਟਪਾ ਗਏ, ਫਿਰ ਆਪਣੇ ਇੱਧਰ ਨੂੰ ਆ ਗਿਆ, ਹਿੰਦੁਸਤਾਨ ਟਪਾ ਤੇ।
ਹੂੰ। ਹੂੰ। ਹੂੰ।
ਆਹ ਤਾਂ ਉਸਦੀ ਗੱਲ ਹੈਗੀ ਆ।
ਅੱਛਾ, ਉਰੇ ਆਏ ਫਿਰ ਕੀ ਮਾਹੌਲ ਸੀ, ਕਿਵੇਂ ਸਾਰਾ ਕੁਝ ਕੀਤਾ, ਠੀਕ ਕੀਤਾ ਘਰ?
ਉਰੇ ਅਸੀਂ ਜਦੋਂ ਅਸੀਂ ਆਏ ਹਾਂ, ਜਦੋਂ ਪਿੰਡ ਖਾਲੀ ਪਏ ਸੀ, ਜਾਣੀ ਅਜੇ ਕਾਫਲਾ ਨਹੀਂ ਤਾਂ ਅਜੇ ਆਇਆ ਸੀ, ਪਹਿਲਾਂ ਆ ਗਏ ਸੀ ਨਾ, ਪਿੰਡ ਖਾਲੀ ਸੀ ਬਿਲਕੁਲ, ਘਰ ਵੀ ਖਾਲੀ ਪਏ ਸੀ, ਘਰ 'ਚ ਸਮਾਨ ਸਮੂਨ ਮਾੜਾ ਮੋਟਾ ਕੁਰਸੀ ਕੁਰਸੀ ਦਾ ਪਤਾ ਕਿਆ, ਮੰਜੇ ਮੁੰਜੇ ਆ ਹੋਰ ਉਸ ਤਰ੍ਹਾਂ ਪਏ ਸੀ।
ਹਾਂਜੀ। ਹੂੰ।
ਅਸੀਂ ਆਏ ਖੇੜੀ, ਖੇੜੀ ਨਾਲੇ ਪਿੰਡ ਸੀ ਕਮਾਲਪੁਰ। ਕਮਾਲਪੁਰ ਖਾਲੀ ਸੀ, ਮੁਸਲਮਾਨਾਂ ਦਾ ਪਿੰਡ ਸੀ ਉਹ। ਉਹ ਕਮਾਲਪੁਰ ਦੀ ਜ਼ਮੀਨ ਤੇ ਜਿਹੜੀ ਨਾ ਉਹ ਸਾਨੂੰ ਠੇਕੇ ਪਰ ਦੇ ਦਿੱਤੀ ਸੀ ਸਰਕਾਰ ਨੇ।
ਅੱਛਾ ਜੀ।
ਫਸਲ ਖੜ੍ਹੀ ਵੀ ਹੈਗੀ ਤੀ, ਬਾਕੀ ਉਹ ਜਿਹੜੇ ਉੱਧਰ ਤੋਂ ਆਏ ਤੇ ਨਾ ਉਹਨਾਂ ਨੇ ਲੈ ਲਈ ਤੀ ਥੋੜ੍ਹੀ ਥੋੜ੍ਹੀ।
ਹੂੰ।
ਅਸੀਂ ਉੱਥੇ ਡੰਗਰ ਡੁੰਗਰ, ਡੰਗਰ ਤਾਂ ਹੈ ਨਹੀਂ ਸੀ, ਪਿੰਡ ਚਲੇ ਜਾਣਾ ਕਮਾਲਪੁਰ, ਉੱਥੇ ਮੁਸਲਮਾਨ ਪਿਆ ਹੁੰਦਾ ਸੀ ਘਰ ਬਜ਼ੁਰਗ।
ਅੱਛਾ ਜੀ।
ਉਹਨੂੰ ਅਸੀਂ ਇੱਕ ਦੋ ਦਫਾ ਪਾਣੀ ਵੀ ਪਿਲਾਇਆ, 2 ਦਿਨ ਅਸੀਂ ਉਹਨੂੰ ਪਾਣੀ ਪਿਲਾਉਂਦੇ ਰਹੇ।
ਹੂੰ। ਹੂੰ।
ਅਤੇ ਫਿਰ ਪਤਾ ਨਹੀਂ ਤੀਆ ਦਿਨ ਸਾਨੂੰ ਮਿਲੇ ਨਹੀਂ ਹੈਗਾ, ਦੇਖੇ ਨਹੀਂ ਅਸੀਂ, ਜਾਂ ਤਾਂ ਉਹਦੇ ਵਾਰਸ ਲੈ ਗਏ ਹੋਣੇ ਆ ਜਾਂ ਕਿਤੇ ਚਲਾ ਗਿਆ ਹੋਊਗਾ।
ਹੂੰ।
ਅਤੇ ਕਮਾਲਪੁਰ ਖਾਲੀ ਪਿਆ ਸੀ ਬਿਲਕੁਲ, ਹਾਂ, ਕੋਈ ਮੁਸਲਮਾਨ ਤੇ ਇੱਕ ਤਰਖਾਣਾ ਦਾ ਘਰ ਹੁੰਦਾ ਸੀ, ਉਹ ਰਹਿੰਦਾ ਸੀ ਉੱਥੇ ਬਸ।
ਹੂੰ ਹੂੰ ਹੂੰ।
ਉਹ ਤੋਂ ਬਾਅਦ ਜਦ ਕਾਫਲੇ ਵਾਲੇ ਆ ਗਏ, ਫਿਰ ਅਸੀਂ ਖੇੜੀ ਅਤੇ ਕਮਾਲਪੁਰ ਆ ਗਏ।
ਹੂੰ।
ਆਹ ਕਹਾਣੀ।
ਠੀਕ ਹੈ। ਤੇ ਇੱਥੋਂ ਫਿਰ ਸਾਰਾ ਕੁਝ ਮੁੱਢ ਤੋਂ ਦੁਬਾਰਾ ਬੰਨਿਆ?
ਕਿੱਥੋਂ?
ਇਹ ਪਿੰਡ ਆ ਕੇ।
ਇਹ ਪਿੰਡ ਇਸ ਤਰ੍ਹਾਂ ਹੋਇਆ ਨਾ, ਪਹਿਲਾਂ ਉਦੋਂ ਕੱਚੀ ਅਲਾਟਮੈਂਟ ਸੀ।
ਅੱਛਾ ਜੀ।
ਤੁਸੀਂ ਖੇਤੀ ਕਰਦੇ ਆ, ਤੁਹਾਨੂੰ 10 ਏਕੜ ਦੇ ਦਿੱਤੀ, ਉਹ ਖੇਤੀ ਕਰਦੇ ਆ, ਉਦੋਂ ਝੂਠ ਝਾਟ ਨਹੀਂ ਕੋਈ ਲੋਕ ਬੋਲਦਾ, ਸਹੀ ਸਹੀ ਜਿਹੜੇ ਖੇਤੀ ਕਰਦੇ ਸੀ ਉਹੀ ਹੁੰਦੇ ਸੀ।
ਹੂੰ। ਹੂੰ। ਹੂੰ।
ਉਹ ਫਿਰ 3 ਸਾਲ ਇਸ ਤਰ੍ਹਾਂ ਹੀ ਕੰਮ ਚੱਲਦਾ ਰਿਹਾ।
ਹੂੰ।
3 ਸਾਲ ਤੋਂ ਬਾਅਦ ਫਿਰ ਰਿਕਾਰਡ ਆਇਆ ਉੱਧਰ 'ਤੇ ਵੀ ਤੁਹਾਡੀ ਕਿੰਨੀ ਜ਼ਮੀਨ ਆ, ਕਿੰਨੇ ਆ, ਕਿੰਨੇ ਭਾਈ ਆ, ਕਿਆ ਹੈ।
ਹੂੰ।
ਉਹਦੇ ਅਨੁਸਾਰ ਫਿਰ ਅਲਾਟ ਹੋਣੀ ਸ਼ੁਰੂ ਹੋਈ ਜ਼ਮੀਨ। ਇਹ ਅਲਾਟਮੈਂਟ ਸੈਂਟਰ ਬਣਿਆ ਆਹ ਜਲੰਧਰ, ਫਿਰ ਜਲੰਧਰ ਦੇ ਆਹ ਪਿੰਡ ਅਲਾਟ ਹੋਇਆ ਸਾਨੂੰ।
ਹੂੰ। ਹੂੰ। ਠੀਕ ਹੈ।
ਇਹ ਸਾਰੇ ਇੱਕੋ ਪਿੰਡ ਦੇ ਆ, ਇਹ ਨਾਇਤਪੁਰੀ ਇੱਕ ਪਿੰਡ ਦੇ ਆ, ਇਹ ਵੀ ਉੱਧਰ 35 ਚੱਕ ਦੇ ਆ, ਸੱਦੋ ਮਾਜਰਾ ਅੱਗੇ ਉਹ ਵੀ 35 ਚੱਕ ਦੇ ਹੀ ਆ।
ਹੂੰ। ਹੂੰ ਹੂੰ।
ਅਤੇ ਫਿਰ ਉਹ ਪਿੰਡ ਅਲਾਟ ਹੋਏ ਸਾਨੂੰ।
ਹੂੰ।
ਫਿਰ ਇੱਥੇ ਅਸੀਂ ਪੰਜਾਬ ਵਿੱਚ ਆਏ ਹਾਂ।
ਹੂੰ।
ਪੰਜਾਬ ਵਿੱਚ ਇੱਥੇ ਪਹਿਲਾਂ ਸਿਆਲਕੋਟ ਹੀ ਰਹਿੰਦੇ ਸੀ।
ਅੱਛਾ ਜੀ।
ਉਹ ਜਿਸ ਤਰ੍ਹਾਂ ਜਿੱਦਾਂ ਅਸੀਂ ਕਮਾਲਪੁਰ ਚਲੇ ਗਏ, ਉਹ ਇਸ ਤਰ੍ਹਾਂ ਪਤਾ ਨਹੀਂ ਕਿੱਦਾਂ ਕਿੱਦਾਂ ਆਏ।
ਹੂੰ।
ਇੱਕ ਇੱਥੇ ਇੱਕ ਬੰਦਾ ਹੁੰਦਾ ਸੀ, ਉਹ ਕਹਿੰਦਾ ਵੀ ਰੌਲਾ ਪੈ ਗਿਆ ਜਦੋਂ ਪਾਕਿਸਤਾਨ ਰੌਲਾ ਪੈਂਦਾ ਹੁੰਦਾ ਸੀ ਵੀ ਮੁਸਲਮਾਨ ਆ ਗਏ, ਹੱਲਾ ਕਰਤਾ ਮੁਸਲਮਾਨਾਂ ਨੇ, ਅਤੇ ਧੀਆਂ ਭੈਣਾਂ ਦੀ ਬੇਇੱਜ਼ਤੀ ਕਰਦੇ ਹੁੰਦੇ ਸੀ ਬਹੁਤ ਜ਼ਿਆਦਾ।
ਹੂੰ। ਹੂੰ। ਹੂੰ।
ਹੋਰ ਤਾਂ ਹੋਰ ਜਿਹੜੀ ਗੱਲ ਹੈ ਕਰਨ ਵਾਲੀ, ਉਹ ਇਹ ਬੇਇੱਜ਼ਤੀ ਕਰਦੇ ਹੁੰਦੇ ਸੀ। ਉਹ ਕਹਿੰਦਾ ਮੈਂ ਇੱਕ ਮੁਸਲਮਾਨ ਦੱਸਦਾ ਹੁੰਦਾ ਸੀ ਨਾ ਸਿਆਲਕੋਟ ਦਾ, ਉਹ ਕਹਿੰਦਾ ਮੈਂ ਆਪਣੀਆਂ ਕੁੜੀਆਂ ਆਪ ਵੱਢੀਆਂ,
ਹੂੰ।
ਬੇਇੱਜ਼ਤੀ ਦੇ ਡਰ ਦੇ ਮਾਰਿਆਂ ਨੇ। ਅਤੇ ਜਦ ਪਤਾ ਲੱਗਿਆ ਵੀ ਇਹ ਤਾਂ ਆਪਣੀ ਇੰਡੀਅਨ ਆਰਮੀ ਤੀ, ਅਤੇ ਫਿਰ ਕਮਲਾ ਜਿਹਾ ਹੋ ਗਿਆ ਅਤੇ ਇੱਥੇ ਆ ਗਿਆ ਨਾ ਪਿੰਡ ਵਿੱਚ, ਉਹ ਫਿਰ ਮੈਂਟਲੀ ਡਿਸਟਰਬ ਹੋ ਗਿਆ ਸੀ।
ਸਿੱਖ। ਹੂੰ।
ਆਹ ਹਾਂ, ਇਹੋ ਜਿਹੀ ਵੀ ਹਾਲਤ ਹੋਈ ਆ।
ਜੀ। ਸੋ ਮਤਲਬ ਕਤਲੋ ਗਾਰਤ ਦੇਖ ਕੇ ਲੋਕਾਂ ਦੇ ਜ਼ਿਹਨ ਹਿੱਲ ਗਏ ਸੀ।
ਆਹ ਕਤਲ ਕਰਨ ਆਪ ਵੱਢੀਆਂ ਨੇ ਕੁੜੀਆਂ ਆਪਣੀਆਂ, ਉਹ ਫਿਰ ਡਿਸਟਰਬ ਹੋ ਗਿਆ ਨਾ ਮੈਂਟਲੀ। ਉਹ ਦੱਸਦਾ ਹੁੰਦਾ ਸੀ, ਕਹਿੰਦਾ ਮੈਂ ਆਪ ਵੱਢੀਆਂ ਕੁੜੀਆਂ। ਇਹ ਇੱਕ ਕੁਲਦੀਪ ਨਈਅਰ ਵੀ ਲਿਖਦਾ ਇੱਕ ਗੱਲ ਇਹ।
ਅੱਛਾ ਜੀ।
ਇੱਦਾਂ ਰੌਲਾ ਪੈ ਗਿਆ ਵੀ ਕੁੜੀਆਂ ਉਹ ਤੀਵੀਆਂ ਹੋਰ ਪਿੰਡ ਵਿਚਾਲੇ ਖੂਹ ਹੁੰਦਾ ਸੀ ਇੱਕ, ਉਹ ਖੂਹ 'ਚ ਛਾਲਾਂ ਮਾਰ ਦਿੱਤੀਆਂ।
ਹੂੰ।
ਇੱਕ ਕੁੜੀ ਸੀ 10 8-9 ਸਾਲ ਦੀ, ਉਹਨੇ ਛਾਲ ਨਹੀਂ ਮਾਰੀ, ਉਹ ਐਂ ਨੂੰ ਚੱਲ ਪਈ ਸੜਕ ਗਲੀ ਗਲੀ।
ਜੀ। ਹੂੰ।
ਗਾਂਹ ਇੱਕ ਸੈਯਦ ਆਉਂਦਾ ਸੀ, ਉਹਨੇ ਸੈਯਦ ਨੇ ਫੜ ਲਈ ਉਹ ਕੁੜੀ।
ਹੂੰ। ਹੂੰ।
ਉਹ ਸੈਯਦ ਕੋਲ ਮੁੰਡਾ ਬੱਚਾ ਨਹੀਂ ਤਾਂ ਕੋਈ, ਉਹ ਕੁੜੀ ਨੂੰ ਘਰ ਲੈ ਗਿਆ ਵੀ ਚਲੋ ਆਪਣੀ ਕੁੜੀ ਬਣਾ ਲਈ ਉਹਨੇ, ਉਹਦਾ ਵਿਆਹ ਕਰ ਦਿੱਤਾ। ਵਿਆਹ ਕਰਦੇ ਉਹਦੇ ਬੱਚੇ ਹੋ ਗਏ, ਬੱਚੇ ਹੋ ਗਏ, ਸਕੂਲ ਜਾਣ ਲੱਗੇ ਬੱਚੇ। ਸਕੂਲ ਜਾਂਦੇ ਜਾਂਦੇ ਬੱਚੇ ਫਿਰ ਜਿਹੜੇ ਨਾਲ ਦੇ ਸਾਥੀ ਤੇ ਉਹ ਉਹਨਾਂ ਤੋਂ ਨਫ਼ਰਤ ਕਰਨ ਲੱਗ ਗਏ ਵੀ ਇਹਦੀ ਮਾਂ ਹਿੰਦਣੀ ਆ।
ਹੂੰ। ਹੂੰ।
ਹਿੰਦਣੀ ਦਾ ਅਤੇ ਮੁਸਲਮਾਨ ਦਾ ਸਵਾਲ ਪੈਦਾ ਹੋ ਗਿਆ ਨਾ, ਉਹ ਹੌਲੀ ਹੌਲੀ ਆਪਣੀ ਆਪਣੀ ਮਾਂ ਨੂੰ ਤੰਗ ਕਰਨ ਲੱਗ ਗਏ, ਤੂੰ ਹਿੰਦਣੀ ਆ।
ਹੂੰ।
ਹੁੰਦੀ ਹੁੰਦੀ ਉਹ ਅਖੀਰ ਕੁੜੀ ਨੇ ਫਿਰ ਨਿਆਣਿਆਂ ਤੋਂ ਤੰਗ ਆ ਕੇ ਨਹਿਰ 'ਚ ਛਾਲ ਮਾਰ ਕੇ ਮਰੀ ਆ।
ਹੂੰ।
ਜਾਣੀ ਇਹ ਵੀ ਇੱਕ ਚੀਜ਼ ਦੇਖਣ ਵਾਲੀ ਆ।
ਇਹ ਵੀ ਸੰਤਾਪ ਹੈ।
ਪਹਿਲਾਂ ਤਾਂ ਖੂਹ ਤੋਂ ਬਚੀ ਆਪ ਆਪਣੇ ਆਪ, ਫਿਰ ਉਹ ਤੰਗ ਹੋ ਕੇ ਉੱਥੇ ਹੀ ਮਰੀ ਜਾ ਕੇ, ਪਾਣੀ ਵਿੱਚ ਡੁੱਬ ਕੇ ਮਰੀ ਗਿਆ।
ਹੂੰ। ਹੂੰ।
ਇਹੋ ਜਿਹੇ ਹਾਲਾਤ ਵੀ ਹੋਏ ਆ।
ਬਿਲਕੁਲ।
ਇਹ ਇੱਕ ਇੱਧਰੋਂ ਆਈ ਗੱਡੀ ਅੰਮ੍ਰਿਤਸਰ ਤੋਂ ਆਪਣੀ, ਉਹਦੇ 'ਚ ਇੱਕ ਫੌਜੀ ਬੈਠਾ ਸੀ। ਫੌਜੀ ਆ ਕੇ ਲੁਧਿਆਣੇ ਆ ਗਿਆ। ਲੁਧਿਆਣੇ ਇੱਕ ਮੁਸਲਮਾਨਾਂ ਦੀ ਕੁੜੀ ਉਸ ਡੱਬੇ 'ਚ ਚੜ੍ਹ ਗਈ।
ਅੱਛਾ ਜੀ।
ਜਦੋਂ ਉਹਨੇ ਫੌਜੀ ਨੂੰ ਦੇਖਿਆ ਨਾ ਵੀ ਸਰਦਾਰ ਆ, ਉਹਨੇ ਕਹਿੰਦਾ ਐਸੀ ਚੀਕ ਮਾਰੀ, ਉਹ ਮੇਰੇ ਕੰਨਾਂ 'ਚ ਹੁਣ ਵੀ ਆਵਾਜ਼ ਆਉਂਦੀ ਆ। ਉਹ ਡਰੀ ਹੋਈ ਨੇ ਵੀ ਹੁਣ ਮੈਨੂੰ ਇਹਨੇ ਮਾਰ ਦੇਣਾ। ਪਰ ਫਿਰ ਕਹਿੰਦਾ ਉਹਨੂੰ ਵਿਚਕਾਰ ਵਿਚ ਕੇ ਰੱਖਿਆ, ਬਿਠਾ ਲਿਆ ਉੱਥੇ। ਇਹੋ ਜਿਹੀ ਚੀਜ਼ ਹਾਲਤ ਵੀ ਹੋਈ ਆ।
ਹੂੰ।
ਆਹ ਤਾਂ ਆਪਣੀ ਦੇਖੀ ਗੱਲ
ਜੀ। ਅੱਛਾ ਬਾਪੂ ਜੀ, ਦੇਖੋ ਸਿਆਸਤਾਂ ਬਦਲੀਆਂ,
ਆ।
ਲੀਡਰ ਆਏ, ਲੀਡਰ ਗਏ, ਤੇ ਲੀਡਰਾਂ ਦੀਆਂ ਗੱਲਾਂ ਸੁਣਦੇ ਸੀਗੇ, ਕੀ ਲੱਗਦਾ ਹੁੰਦਾ ਸੀ?
ਗੱਲਾਂ ਤਾਂ ਇਹ ਲੱਗਦਾ ਸੀ ਵੀ ਅਸਲ ਜਦੋਂ ਲੜਾਈ ਲੱਗਣ ਤੋਂ ਪਹਿਲਾਂ ਮੌਤ ਦਾ ਡਰ ਹੁੰਦਾ। ਇਹ ਫੌਜ ਵਾਲੇ ਵੀ ਕਹਿੰਦੇ ਅਸੀਂ ਆਪ ਵੀ ਪਤਾ ਕੇ ਦੇਖ ਲਿਆ, ਜਦੋਂ ਲੜਾਈ ਲੱਗ ਜਾਂਦੀ ਹੈ ਨਾ ਫਿਰ ਕਹਿੰਦੇ ਮਰੇ ਹੋਏ ਤਾਂ ਹੈਗੇ ਹੀ ਆ।
ਹੂੰ।
ਹਰੇਕ ਹੀ ਫਿਰ ਆਪਣੇ ਆਪ ਨੂੰ ਮਰਿਆ ਹੋਇਆ ਸਮਝਦਾ, ਜਿਉਂਦਾ ਨਹੀਂ ਸਮਝਦਾ। ਉਹ ਫਿਰ ਡਰ ਨਹੀਂ ਰਹਿੰਦਾ ਮੌਤ ਦਾ। ਜਦੋਂ ਮੌਤ ਦਾ ਡਰ ਨਾ ਹੋਵੇ, ਫਿਰ ਬੇਫਿਕਰ ਫਿਰਦਾ। ਕੀ ਗੱਲ ਆ? ਜਿਹਨੂੰ ਡਰ ਦਾ ਮੌਤ ਡਰ ਹੋਵੇ, ਉਹੀ ਡਰੂਗਾ। ਜਿਹਨੂੰ ਮੌਤ ਦਾ ਡਰ ਹੀ ਨਹੀਂ ਹੈਗਾ, ਉਹ ਬੇਫਿਕਰ ਫਿਰੂਗਾ।
ਅੱਛਾ, ਉਧਰ ਕੋਈ ਹੈ ਆਪਣਾ ਜਾਂ ਹੁਣ ਸਾਰੇ ਇੱਧਰ ਆ ਚੁੱਕੇ ਆ?
ਹੈਂ?
ਉਧਰ ਕੋਈ ਹੈ ਆਪਣਾ ਕਿ ਸਾਰੇ ਇੱਧਰ ਆ ਚੁੱਕੇ ਆ?
ਸਾਰੇ ਇੱਧਰ ਆ ਗਏ।
ਉਧਰ ਹੁਣ ਕੋਈ ਸਾਂਝ ਨਹੀਂ?
ਉੱਧਰ ਕੋਈ ਸਾਂਝ ਨਹੀਂ। ਉਹ ਮੁਸਲਮਾਨਾਂ ਨਾਲ ਸਾਂਝ ਹੈਗੀ ਆ। ਦੋ ਦਫਾ ਸਾਡੇ ਬਜ਼ੁਰਗ ਵੀ ਜਾ ਆਏ ਆ। ਇੱਕ ਭਰਾ ਜਿਹੜਾ ਮਿੱਤ ਬੜਾ, ਉਹ ਵੀ ਜਾ ਆਇਆ ਇੱਕ ਵਾਰੀ। ਉਹ ਗਏ ਸੀ, ਬਜ਼ੁਰਗ ਗਏ ਸੀ 5-7 ਸਾਲਾਂ ਗੁਰਪੁਰਬ ਸੀ ਜਦ ਗੁਰੂ ਨਾਨਕ ਦੇਵ ਜੀ ਦਾ।
ਅੱਛਾ ਜੀ।
ਉਹ ਮੁਸਲਮਾਨਾਂ ਨੂੰ ਮਿਲੇ ਪਿੰਡ। ਉਹ ਪਿੰਡ ਨਹੀਂ ਗਏ, ਇਹ ਪਿੰਡ ਜਾ ਕੇ ਆਇਆ ਤਾਂ। ਤੇ ਉਹ ਜਿਹੜੇ ਪੁਰਾਣੇ ਤੇ ਮਰ ਮੁਰ ਗਏ ਸੀ, ਜਿਹੜੇ ਨਵੇਂ ਤੋਂ ਜਿੱਦਾਂ ਹੁਣ ਅਸੀਂ ਦੱਸੀਏ ਇਹਨਾਂ ਨੂੰ, ਇਹ ਪੁੱਛਣ, ਤੇ ਇਹਨਾਂ ਦਾ ਫਿਰ ਉਹਨਾਂ ਦਾ ਫਰਕ ਹੁੰਦਾ ਹੀ ਆ।
ਬਿਲਕੁਲ।
ਹਾਂ। ਉਹ ਤੋਂ ਬਾਅਦ ਫਿਰ ਇੱਕ ਵਾਰ ਸਾਡੇ ਨਾਲ ਉਹਨਾਂ ਨੇ ਇੱਥੇ ਆਉਣਾ ਰੋਜ਼ਿਆਂ ਵਿੱਚ, ਉਹਨਾਂ ਨੇ ਵੀ ਆਉਣਾ ਤਾਂ, ਉਹ ਜਿਹੜੇ ਮੁੰਡੇ ਮਿਲੇ ਤੇ ਬਾਈ ਬਸਾਵਾ ਸਿੰਘ ਨੂੰ ਮਿਲੇ ਸੀ ਨਾ ਜਿਹੜੇ, ਉਹਨਾਂ ਨੇ ਫਿਰ ਇੱਥੇ ਆਉਣਾ ਸੀ। ਉਹ ਫਿਰ ਗੱਡੀ ਉਹ ਕੈਂਸਲ ਹੋ ਗਈ ਸੀ ਉਹਨਾਂ ਦੀ। ਉਹ ਵੀ ਆਉਣ ਨੂੰ ਕਹਿੰਦੇ ਸੀ ਵੀ ਅਸੀਂ ਵੀ ਆਵਾਂਗੇ ਜਿੱਦਾਂ ਤੁਸੀਂ ਆਏ ਆ।
ਜੀ।
ਤੇ ਅਸੀਂ ਵੀ ਇੱਥੇ ਆਉਂਦੇ ਆ ਨਾ ਰੋਜ਼ਿਆਂ ਵਿੱਚ, ਵੀ ਇੱਥੇ ਆਵਾਂਗੇ। ਉਹ ਫਿਰ ਆ ਹੀ ਨਹੀਂ ਸਕੇ। ਹਾਂ। ਅੱਛਾ। ਚਿੱਠੀ ਚਿੱਠੀ ਉਹਦੀ ਪਹਿਲਾਂ ਗੱਲਾਂ ਬਾਤਾਂ ਆਉਂਦੀ ਰਹੀ, ਹੁਣ ਤਾਂ ਕਈ ਸਾਲ ਤੇ ਬਿਲਕੁਲ ਹੀ ਨਹੀਂ ਹੋਈ ਹੈਗੀ।
ਹੁਣ ਕੁਛ ਨਹੀਂ ਹੈ?
ਹੁਣ ਨਹੀਂ ਕੋਈ ਹੈਗੀ।
ਜੀ। ਅੱਛਾ, ਤੁਸੀਂ ਪੁਰਾਣੇ ਬਜ਼ੁਰਗ ਹੋ, 1947 ਨੂੰ ਤੁਸੀਂ ਆਜ਼ਾਦੀ ਵਾਂਗ ਵੇਖਦੇ ਹੋ ਕਿ ਵੰਡ ਵਾਂਗ ਹੀ ਦੇਖਦੇ ਹੋ?
ਆਜ਼ਾਦੀ ਤਾਂ ਨਹੀਂ ਕਹਿ ਸਕਦੇ, ਵੰਡ ਹੀ ਕਹਿ ਸਕਦੇ ਹਾਂ। ਆਜ਼ਾਦੀ ਤਾਂ ਇੱਥੇ ਆ ਕੇ ਪਤਾ ਲੱਗਿਆ, ਆਜ਼ਾਦੀ ਤਾਂ ਪਹਿਲਾਂ ਤਾਂ ਵੰਡ ਏ ਸੀ। ਯਾਨੀ ਉਸ ਵੇਲੇ ਤਾਂ ਸਿਰਫ ਵੰਡ ਦਾ ਹੀ ਆਪਾਂ ਲਫ਼ਜ਼ ਵਰਤ ਸਕਦੇ ਹਾਂ, ਆਜ਼ਾਦੀ ਦਾ ਨਹੀਂ। ਆਜ਼ਾਦੀ ਨੂੰ ਆਪਾਂ ਤਾਂ ਮੰਨਦੇ ਜੇ ਅਸੀਂ ਸ਼ਰੇਆਮ ਬਾਸਹੂਲਤ ਆਉਂਦੇ, ਆਜ਼ਾਦ ਹੋ ਕੇ ਆਉਂਦੇ, ਜਾਂ ਕਿਸੇ ਦੇ ਥਰੂ ਆਉਂਦੇ, ਗੱਡੀਆਂ ਨਾਲ, ਟ੍ਰੇਨਾਂ ਪਰ ਆਉਂਦੇ, ਜਾਂ ਕਿਸੇ ਸਰਕਾਰ ਵੱਲੋਂ ਕੋਈ ਚੱਲ ਜਾਂਦਾ। ਇਹ ਤਾਂ ਆਪਣੇ ਬਲਬੂਤੇ ਆਏ, ਫਿਰ ਆਜ਼ਾਦੀ ਤਾਂ ਨਾ ਹੋਈ। ਇਹ ਤਾਂ ਇੱਕ ਵਕਤ ਪਿਆ ਭੱਜੇ, ਉਹ ਕਹਿ ਸਕਦੇ ਤੁਸੀਂ।
ਜੀ।
ਇਹ ਬੰਦਸ਼ ਵੀ ਭੱਜੇ ਆ, ਉਹ ਆਜ਼ਾਦੀ ਕਰਕੇ ਥੋੜ੍ਹਾ ਭੱਜੇ।
ਜੀ।
ਇਹ ਗੱਲ ਆ ਵੀ ਆਪਾਂ ਉਹਨੂੰ ਵੰਡ ਕਹਿ ਸਕਦੇ ਹਾਂ, ਆਜ਼ਾਦੀ ਨਹੀਂ ਕਹਿ ਸਕਦੇ। ਵੀ ਸਰਕਾਰੀ ਮੁਲਾਜ਼ਮ ਆ, ਉਹਦਾ ਸਾਲ ਦੇ ਸਾਲ ਟ੍ਰਾਂਸਫਰ ਕਰੀ ਜਾਓ, ਤੇ ਉਹ ਕਿੰਨੀ ਦਿੱਕਤ ਮਹਿਸੂਸ ਕਰਦਾ। ਹਾਲਾਂਕਿ ਉਹਨੂੰ TA DA ਮਿਲਦਾ, ਸਮਾਨ ਚੱਕ ਕੇ ਲੈ ਜਾਂਦਾ। ਜਿਹੜਾ ਇੱਕ ਘਰ ਭਰਿਆ ਪਿਆ, ਇਹਨੂੰ ਨਿਕਲੋ ਜੀ ਬਾਹਰ, ਤੇ ਉਹ ਫਿਰ ਕਿੱਦਾਂ ਸੈੱਟ ਹੋਊਗਾ? ਇਹ ਨਹੀਂ ਪਤਾ ਵੀ ਕਿੱਥੇ ਜਾਣਾ ਹੈ, ਕਦੋਂ ਜਾਣਾ ਹੈ। ਤੇ ਇਹ ਤਾਂ ਹੁਣ ਉਹੀ ਜਾਣ ਸਕਦਾ ਜਿਹਦੇ ਵਾਪਰੀ ਹੋਊ।
ਜੀ।
ਤੁਸੀਂ ਦੇਖਣ ਵਾਲਾ, ਸੁਣਨ ਵਾਲਾ ਤਾਂ ਨਹੀਂ ਇਸ ਚੀਜ਼ ਨੂੰ ਸਮਝ ਸਕਦਾ।
ਬਿਲਕੁਲ।
ਯਾਨੀ ਮੇਰਾ ਮਤਲਬ ਕਹਿਣ ਦਾ ਹੈ ਵੀ ਇਹ ਦੇਖੋ ਕਿੱਥੇ ਗੱਲ ਬਣਦੀ ਆ। ਇੱਕ ਭਰਿਆ ਭਰਾਇਆ ਡੰਗਰ ਵੱਛੇ, ਕੋਈ ਮੱਝਾਂ ਨਹੀਂ ਲਿਆ ਸਕਿਆ, ਕੋਈ ਟਾਵਾਂ ਟਾਵਾਂ ਘਰ ਲਿਆ ਸਕਿਆ ਮੱਝਾਂ। ਬਲਦ ਦੋ, ਇੱਕ ਦੋ ਜਿਹੜੇ ਲੈ ਕੇ ਉਹੀ ਆਏ ਆ।
ਜੀ।
ਬਾਕੀ ਹੋਰ ਸਮਾਨ ਗੱਡੇ ਪਰ ਕਿੰਨਾ ਕੁ ਆ ਸਕਦਾ? ਖਾਣ ਪੀਣ ਵਾਲਾ ਵੀ ਰੱਖਣਾ ਸੀ, ਲੀੜੇ ਲੱਤੇ ਵੀ ਰੱਖਣੇ ਸੀ, ਘਰਦਿਆਂ ਦਾ ਮੈਂਬਰਾਂ ਨੇ ਵੀ ਗੱਡੇ ਪਰ ਬੈਠਣਾ ਸੀ। ਕਿੰਨਾ ਕੁ ਸਮਾਨ ਆ, ਗੱਡੇ ਵੀ ਛੋਟੇ ਹੁੰਦੇ ਸੀ। ਟਰਾਲੀਆਂ ਵਾਲਾ ਹੁੰਦਾ ਫਿਰ ਤਾਂ ਚੱਲ ਮਦਦ ਬੜੀ ਹੁੰਦੀ ਆ। ਤੇ ਉਸ ਨੂੰ ਕਵਰ ਕਰਨ ਵਾਸਤੇ ਹੁਣ ਦੇਖ ਲਓ ਵੀ ਕਿੱਥੇ ਸਮਾਂ।
ਜੀ।
ਇਹ ਹੁਣ ਕੁਦਰਤ ਵੱਲੋਂ ਜਾਂ ਮਕਾਨ ਬਣ ਗਏ ਨੇ, ਸਾਨੂੰ ਕਿਤੇ ਮੈਂ ਸੀ ਵੀ ਐਸੇ ਐਸੇ ਮਕਾਨਾਂ 'ਚ ਰਹਿ ਜਾਂਗੇ। ਇਹ ਕੁਦਰਤੀ ਬਖਸ਼ ਕਹਿ ਸਕਦੇ ਹਾਂ ਅਸੀਂ, ਸਾਡੀ ਹਿੰਮਤ ਹੈ।
ਜੀ।
ਹੁਣ ਜੇ ਇੰਪਲਾਈ ਜਿਹੜਾ ਸਾਲ ਦੇ ਸਾਲ ਬਦਲੀ ਜਾਓ ਉਹਨੂੰ, ਉਹ ਦਿੱਕਤ ਮਹਿਸੂਸ ਦਾ। ਜਿਹੜਾ ਟੋਟਲ ਘਰੇ ਬਦਲ ਗਏ ਤੇ ਉਹ ਤਾਂ ਛੇਤੀ ਛੇਤੀ ਨਹੀਂ ਭੁੱਲ ਸਕਦਾ, ਛੇਤੀ ਛੇਤੀ ਸੈਟਅਪ ਨਹੀਂ ਹੋ ਸਕਦਾ।
ਜੀ।
ਇਹ ਤਾਂ ਹੁਣ ਉਹੀ ਜਾਣ ਸਕਦਾ ਜਿਹੜਾ ਸੈਟਅਪ ਹੋਇਆ, ਕਿੱਦਾਂ ਸੈੱਟ ਹੋਇਆ, ਕਿੱਦਾਂ ਨਹੀਂ।
ਜੀਹਤੇ ਬੀਤੀ ਹੈ।
ਹਾਂ ਹਾਂ। ਜਦੋਂ ਅਸੀਂ ਉੱਧਰੋਂ ਕਮਾਲਪੁਰ ਤੋਂ ਇੱਥੇ ਆਏ ਹਾਂ, ਚਲੋ ਦਾਣੇ ਤਾਂ ਅਸੀਂ ਗੱਡੇ ਪਰ ਰੱਖ ਕੇ ਲੈ ਆਏ। ਅੱਵਲ ਦਾਣੇ ਵੀ ਥੋੜ੍ਹੇ ਹੋਏ ਹੁੰਦੇ ਸੀ ਉਦੋਂ। ਉਹ ਤੂੜੀ ਜਿਹੜੀ ਆ, ਉਹ ਤਾਂ ਨਹੀਂ ਲਿਆ ਸਕਦੇ ਉੱਧਰ ਤੇ, ਰੋਪੜ ਤੇ ਇੱਥੇ ਤੱਕ ਤੂੜੀ ਨਹੀਂ ਸੀ ਆ ਸਕਦੀ। ਉਹ ਡੰਗਰਾਂ ਦਾ ਤਾਂ ਤੂੜੀ ਓ ਖਾਣੀ, ਉਹ ਦਾਣੇ ਤਾਂ ਖਾਣੇ ਨਹੀਂ।
ਜੀ।
ਅਤੇ ਉਹ ਦੇਖੋ ਵੀ ਕਿੰਨੀ ਮੁਸ਼ਕਿਲ ਨਾਲ ਵਕਤ ਕੱਢਿਆ ਹੋਊਗਾ। ਹਾਂ।
ਜੀ।
ਅਤੇ ਦਾਣੇ ਵੀ ਥੋੜ੍ਹੇ ਥੋੜ੍ਹੇ ਆਏ, ਫਿਰ ਉਸ ਤੋਂ ਬਾਅਦ ਫਿਰ ਇੱਥੇ ਹੌਲੀ ਹੌਲੀ ਸੈੱਟ ਹੋ ਗਏ। ਇੱਥੇ ਅਸੀਂ ਵਾਹੀ ਹੋਈ ਸੀ ਜ਼ਮੀਨ 'ਚ ਜਿਹੜੀ ਸਾਡੀ, ਉਹ ਨਹਿਰੀ ਸੀ, ਨਹਿਰ ਦਾ ਪਾਣੀ ਲੱਗਦਾ ਸੀ। ਇੱਥੇ ਖੂਹਾਂ ਦਾ ਕੰਮ ਸੀ। ਉਹ ਵੀ ਸਾਡੇ ਵਾਸਤੇ ਇੱਕ ਅਚੰਭਾ ਸੀ ਕਿ ਅਸੀਂ ਖੁੱਲ੍ਹੇ ਪਾਣੀ ਲਾਏ ਹੋਏ ਸੀ, ਖੁੱਲ੍ਹੀਆਂ ਬਣਾਈਆਂ ਹੋਈਆਂ ਸੀ।
ਜੀ।
ਅਤੇ ਇੱਥੇ ਖੂਹ ਦਾ ਇੰਨਾ ਕੁ ਪਾਣੀ ਜਾਂਦਾ, ਉੱਥੇ ਸਿੱਧਾ ਕਿੱਲਾ ਭਰਦਾ ਸੀ, ਇੱਥੇ ਕਿਆਰਾ ਭਰਦਾ। ਅਤੇ ਕਿੰਨਾ ਫਰਕ ਆ।
ਬਿਲਕੁਲ।
ਇੱਕ ਕਿਆਰਾ ਕਮਰੇ ਜਿੰਨਾ, ਇੱਕ ਕਿੱਲਾ ਭਰਨਾ ਇੱਕ ਟੋਕ ਨਾਲ।
ਬਿਲਕੁਲ।
ਅਤੇ ਉਹਨੂੰ ਕਿੱਲਾ ਕਿਆਰਾ ਭਰਨਾ ਪੈ ਜਾਵੇ, ਉਹ ਕਿਆ ਸਮਝੂਗਾ ਫਿਰ?
ਬਿਲਕੁਲ। ਤਾਂ ਬਿਲਕੁਲ ਜੀ, 1947 ਗੱਲਬਾਤ ਕੀਤੀ ਅਜੀਤ ਸਿੰਘ ਜੀ ਦੇ ਨਾਲ। ਉਸ ਵਕਤ ਮਾਹੌਲ ਕੀ ਸੀ, ਡਰ ਕਿੰਨਾ ਸੀ, ਕੀ ਗੱਲਾਂ ਹੁੰਦੀਆਂ ਸੀ, ਉਹ ਸਭ ਜਾਣਿਆ। ਪਰ ਕੁੱਲ ਮਿਲਾ ਕੇ 15 ਅਗਸਤ 1947 ਨੂੰ ਜੋ ਸਾਡੇ ਲੋਕ ਨੇ ਉਹ ਆਜ਼ਾਦੀ ਨਹੀਂ ਮੰਨਦੇ, ਉਹਨਾਂ ਲਈ ਉਹ ਵੰਡ ਹੀ ਸੀ, ਕਿਉਂਕਿ ਸਭ ਕੁਝ ਪਿੱਛੇ ਛੱਡ ਕੇ ਆਉਣਾ ਪਿਆ ਔਰ ਵਸਿਆ ਵਸਾਇਆ ਪਿੰਡ ਉੱਜੜ ਗਿਆ। ਔਰ ਸਿਰਫ ਇਹਨਾਂ ਦਾ ਪਿੰਡ ਨਹੀਂ ਉਜੜਿਆ, ਹਜ਼ਾਰਾਂ ਪਿੰਡ ਉੱਜੜ ਗਏ, ਜਿਨ੍ਹਾਂ ਨੂੰ ਮੁੜ ਇੱਥੇ ਆ ਕੇ ਵਸਾ ਤਾਂ ਦਿੱਤਾ ਗਿਆ, ਪਰ ਜੋ ਲੋਕ ਉੱਥੇ ਰਹਿ ਗਏ ਜਾਂ ਜੋ ਉਹਨਾਂ ਨੇ ਭੋਗਿਆ, ਜੋ ਔਰਤਾਂ ਦੇ ਨਾਲ ਹੋਇਆ, ਜੋ ਪਰਿਵਾਰਾਂ ਦੇ ਨਾਲ ਹੋਇਆ, ਜਿਸ ਤਰ੍ਹਾਂ ਦੇ ਹਮਲੇ ਹੋਏ, ਜੋ ਡਰ ਦਾ ਮਾਹੌਲ ਸੀ, ਉਸ ਨੂੰ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ। ਕੈਮਰਾਮੈਨ ਸਤਨਾਮ ਦੇ ਨਾਲ ਮੈਂ ਪ੍ਰਦੀਪ ਧੀਮਾਨ, ਦਾ NRI TV ਲਈ।